ਪੰਜਾਬ ਦੇ ਵਿੱਚ ਚੈਰੀਟੇਬਲ ਲੈਬੋਰਟਰੀ ਦੀ ਸੇਵਾਵਾਂ ਨਿਭਾ ਰਹੇ ਹਾਂ। ਸੋ ਸਾਡੇ ਤਕਰੀਬਨ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਅੱਸੀ ਪਚਾਸੀ ਤੋਂ ਵੀ ਵੱਧ ਕਲੈਕਸ਼ਨ ਸੈਂਟਰ ਨੇ ਔਰ ਸਾਰੇ ਗੁਰਦੁਆਰਾ ਸਾਹਿਬ ਦੇ ਅੰਦਰ ਨੇ, ਤਾਂ ਜੋ ਹਰ ਕਿਸੇ ਕੋਈ ਇਹਨਾਂ ਟੈਸਟਾਂ ਰਾਹੀਂ ਆਪਣਾ ਇਲਾਜ, ਟੈਸਟ ਕਰਾ ਕੇ ਇਲਾਜ ਕਰਾ ਸਕੇ। ਸੋ ਇਹ ਇਹਨਾਂ ਉਪਰਾਲਿਆਂ ਦੇ ਵਿੱਚ ਜਿੱਥੇ ਚੱਲ ਰਹੇ ਨੇ, ਤੇ ਇੱਕ ਹੋਰ ਵਾਧਾ ਕਰਦੇ ਹੋਏ ਆਪਾਂ ਜੋ ਕਿਡਨੀ ਨਾਲ ਪੀੜਤ ਪੇਸ਼ੈਂਟ ਨੇ ਜਾਂ ਫਿਰ ਕੈਂਸਰ ਨਾਲ ਪੀੜਤ ਪੇਸ਼ੈਂਟ ਨੇ, ਜਿਨ੍ਹਾਂ ਦਾ ਡਾਇਲਿਸਿਸ ਹੁੰਦਾ ਜਾਂ ਫਿਰ ਕੀਮੋਥੈਰੇਪੀ ਹੁੰਦੀ ਹੈ, ਉਸ ਤੋਂ ਪਹਿਲਾਂ ਹੋਣ ਵਾਲੇ ਟੈਸਟ, ਜਿਵੇਂ ਕਿ ਡਾਇਲਿਸਿਸ ਤੋਂ ਪਹਿਲਾਂ ਹੋਣ ਵਾਲੇ ਟੈਸਟ, ਆਰ ਐਫ ਟੀ ਦਾ ਟੈਸਟ ਤੇ ਸੀ ਬੀ ਸੀ ਦਾ ਟੈਸਟ, ਤੇ ਆਪਣਾ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ ਟੈਸਟ ਸੀ ਬੀ ਸੀ, ਕੇ ਐਫ ਟੀ ਤੇ ਐਲ ਐਫ ਟੀ। ਇਹ ਜਦੋਂ ਵੀ ਕੀਮੋਥੈਰੇਪੀ ਹੋਣੀ ਹੈ ਜਾਂ ਡਾਇਲਿਸਿਸ ਹੋਣਾ ਹੈ, ਸੋ ਕੁਝ ਪੇਸ਼ੈਂਟ ਦੇ ਤਾਂ ਇਹ ਹੁੰਦਾ ਵੀ ਹਰ ਹਫਤੇ ਹੀ ਇਹ ਟੈਸਟ ਹੋਣੇ ਹੁੰਦੇ ਆ, ਓਰਲ ਕੀਮੋਥੈਰੇਪੀ ਵੀ ਚੱਲਦੀ ਹੈ, ਤਾਂ ਇਹਦਾ ਬੜਾ ਭਾਰ ਹੁੰਦਾ ਪੇਸ਼ੈਂਟਸ ਤੇ, ਤਾਂ ਜਦੋਂ ਮਾਰਕੀਟ ਜਾਂਦਾ ਤੇ ਬਾਜ਼ਾਰਾਂ ਦੇ ਵਿੱਚ ਅੱਠ ਸੌ ਤੋਂ ਹਜ਼ਾਰ ਰੁਪਏ ਪੇਸ਼ੈਂਟ ਦਾ ਲੱਗ ਜਾਂਦਾ। ਸੋ ਇਹ ਸਾਰੇ ਟੈਸਟ ਸਾਡੇ ਜਿੰਨੇ ਵੀ ਸੈਂਟਰ ਪੰਜਾਬ ਭਰ 'ਚ ਨੇ, ਪਟਿਆਲੇ 'ਚ ਸਾਡੇ ਸੈਂਟਰ ਨੇ, ਸਾਰਿਆਂ ਤੇ ਇਹ ਟੈਸਟ ਬਿਲਕੁਲ ਫ੍ਰੀ ਹੋਇਆ ਕਰਨਗੇ ਜੀ।
ਕਿਹੜੀ ਕਿਹੜੀ ਜਗ੍ਹਾ ਸਰ ਟੈਸਟ ਹੋਣੇ ਨੇ ਜੀ?
ਇਹ ਪਟਿਆਲਾ ਦੇ ਵਿੱਚ ਆਪਣੇ ਅ, ਪੰਜ ਸੈਂਟਰ ਨੇ। ਅ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਰਾਜਪੁਰਾ ਰੋਡ ਕਲੋਨੀ, ਨੇੜੇ ਪੁਰਾਣਾ ਬੱਸ ਸਟੈਂਡ, ਗੁਰਦੁਆਰਾ ਸਾਹਿਬ ਦਸ਼ਮੇਸ਼ ਨਗਰ ਇਹ ਪਟਿਆਲਾ, ਤੇ ਰਾਧਾ ਕ੍ਰਿਸ਼ਨ ਜਨ ਸੇਵਾ ਸਮਿਤੀ ਨੇੜੇ ਦਾਲ ਦਲੀਆ ਚੌਂਕ, ਤੇ ਗੁਰਦੁਆਰਾ ਨਾਨਕ ਦਰਬਾਰ ਅ, ਅਰਬਨ ਅਸਟੇਟ ਫੇਸ ਵਨ, ਤੇ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ ਨੇੜੇ ਬੱਸ ਸਟੈਂਡ।
ਇਹ ਲਾਈਫ ਕੇਅਰ ਫਾਊਂਡੇਸ਼ਨ ਕਦੋਂ ਹੋਂਦ ਚ ਆਈ ਤੇ ਇਹਦੇ ਫਾਊਂਡਰ ਕੌਣ ਸੀ ਜੀ?
ਬਿਲਕੁਲ ਜੀ, ਇਹਦੇ 'ਚ ਮੈਂ ਫਾਊਂਡਰ ਹੈਗਾ ਅਵਤਾਰ ਸਿੰਘ ਤੇ ਜਗਤਾਰ ਸਿੰਘ ਮੇਰਾ ਬ੍ਰਦਰ। ਸੋ ਇਹ ਆਪਾਂ ਪਿਛਲੇ ਤਕਰੀਬਨ ਜਦੋਂ ਰਜਿਸਟਰਡ ਦੋ ਹਜ਼ਾਰ ਵੀਹ ਚ ਕਰਾਈ ਆਪਾਂ, ਉਸ ਤੋਂ ਕਈ ਪਿਛਲੇ ਤਕਰੀਬਨ ਦਸ ਸਾਲਾਂ ਤੋਂ ਆਪਾਂ ਇਹ ਸੇਵਾ ਚਲਾਈ ਹੋਈ ਹੈ, ਜਿੱਥੇ ਕਿ ਟੈਸਟ ਬਿਲਕੁਲ ਹੀ, ਜਿਹੜੇ ਬਾਕੀ ਟੈਸਟ ਵੀ ਨੇ, ਬਿਲਕੁਲ ਖ- ਬਿਲਕੁਲ ਹੀ ਖਰਚਾ ਦੇ। ਜਿਵੇਂ ਗੱਲ ਕਰਾਂ ਕਿ ਥਾਇਰਾਇਡ ਦਾ ਟੈਸਟ ਬੜਾ ਕਾਮਨ ਟੈਸਟ ਹੈ, ਪੰਜਾਹ ਰੁਪਏ ਚ ਹੁੰਦਾ, ਜਦ ਕਿ ਪੀਜੀਆਈ 'ਚ ਵੀ ਸੌ ਰੁਪਏ ਚ ਹੁੰਦਾ ਉਹ। ਤੇ ਬਾਕੀ ਟੈਸਟ ਲੀਵਰ ਦੇ ਐਲਐਫਟੀ ਟੈਸਟ ਸੌ ਰੁਪਏ ਦੇ ਵਿੱਚ, ਤੇ ਕਿਡਨੀਆਂ ਦੇ ਟੈਸਟ ਜਿਹੜੇ ਹੈਗੇ ਆ ਉਹ ਸਿਰਫ ਸੌ ਰੁਪਏ ਦੇ ਵਿੱਚ, ਲਿਪਿਡ ਪ੍ਰੋਫਾਈਲ ਜੋ ਟੈਸਟ ਹੈ ਉਹ ਨੱਬੇ ਰੁਪਏ ਦੇ ਵਿੱਚ, ਸ਼ੂਗਰ ਦਸ ਰੁਪਏ 'ਚ ਕੀਤਾ ਜਾਂਦਾ। ਸੋ ਮੇਨ ਗੱਲ ਇਹ ਹੈ ਕਿ ਚੈਰੀਟੇਬਲ ਹੋਣ ਦੇ ਬਾਵਜੂਦ ਇਹ ਜੋ ਸੰਸਥਾ, ਇਹ ਜੋ ਲੈਬ ਹੈ, ਐਨਏਬੀਐਲ ਤੋਂ ਮਾਨਤਾ ਪ੍ਰਾਪਤ ਹੈ। ਐਨਏਬੀਐਲ ਤੋਂ ਮਾਨਤਾ ਪ੍ਰਾਪਤ ਹੋਣਾ ਬਹੁਤ ਵੱਡੀ ਗੱਲ ਹੈ। ਤਕਰੀਬਨ ਮੇਰੇ ਹਿਸਾਬ ਨਾਲ ਪੂਰੇ ਪੰਜਾਬ 'ਚ ਪਹਿਲੀ ਚੈਰੀਟੇਬਲ ਲੈਬ ਹੋਊਗੀ ਜੋ ਐਨਏਬੀਐਲ ਤੋਂ ਮਾਨਤਾ ਪ੍ਰਾਪਤ ਹੈ, ਕਿਉਂਕਿ ਇਹਦੀ ਰਿਪੋਰਟਾਂ ਪੀਜੀਆਈ ਬੱਤੀ, ਤੁਸੀਂ ਕਿਸੇ ਵੀ ਗਵਰਨਮੈਂਟ ਏਮਸ ਤੱਕ ਵੀ ਜਾਓਗੇ ਤਾਂ ਪ੍ਰਮਾਣਿਤ ਮੰਨੀਆਂ ਜਾਂਦੀਆਂ ਰਿਪੋਰਟਾਂ, ਕਿਉਂਕਿ ਫ੍ਰੀ ਦੇਣ ਦੇ ਨਾਲ ਨਾਲ ਜਾਂ ਸਸਤਾ ਦੇਣ ਦੇ ਨਾਲ ਜੋ ਮੈਂ ਸਮਝਦਾ ਉਹ ਹੈਗਾ ਕਿ ਰਿਪੋਰਟ ਦਾ ਸਹੀ ਹੋਣਾ ਬਹੁਤ ਜ਼ਰੂਰੀ ਹੈ। ਜੇ ਰਿਪੋਰਟ ਗਲਤ ਹੁੰਦੀ ਹੈ ਤਾਂ ਉਹਦੇ ਬੇਸ ਤੇ ਪੈਸਾ ਤਾਂ ਨਹੀਂ ਬਚਣਾ, ਲੱਖਾਂ ਰੁਪਏ ਦੀ ਦਵਾਈ ਜਾਂ ਹਜ਼ਾਰਾਂ ਰੁਪਏ ਦੀ ਦਵਾਈ ਪੇਸ਼ੈਂਟ ਬਿਨਾਂ ਮਤਲਬ ਤੋਂ ਖਾ ਜਾਂਦਾ। ਸੋ ਰਿਪੋਰਟ ਇੱਕ ਆਥੈਂਟਿਕ ਐਨਏਬੀਐਲ ਲੈਬ ਪਲੱਸ ਜਿਹੜੇ ਡਾਕਟਰਸ ਨੇ, ਸਾਡੇ ਕੋਲ ਚਾਰ ਪੈਥੋਲੋਜਿਸਟ ਡਾਕਟਰ ਦੀ ਟੀਮ ਹੈ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਟੈਸਟ ਹੁੰਦੇ ਆ ਸਾਰੇ। ਸੋ ਰਿਪੋਰਟ ਬੜੀ ਅਥੈਂਟਿਕ ਹੈ ਤੇ ਮਾਨਤਾ ਪ੍ਰਾਪਤ ਹੈ।
ਸਰ,
ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਟੈਸਟ ਫ੍ਰੀ ਹੋਣਗੇ, ਸਾਰਾ ਕੁਝ ਹੋਏਗਾ, ਪਰ ਕੋਈ ਪੇਸ਼ੈਂਟ ਜਾਂ ਕੋਈ ਇਸ ਤਰ੍ਹਾਂ ਦਾ ਵਿਅਕਤੀ ਟੈਸਟ ਕਰਵਾਉਣ ਵਾਸਤੇ ਜਾਂਦਾ ਤੇ ਉੱਥੇ ਜਾ ਕੇ ਉਹਦੇ ਨਾਲ ਸਹੀ ਤਰੀਕੇ ਨਾਲ ਉਹਨੂੰ ਗਾਈਡ ਨਹੀਂ ਕੀਤਾ ਜਾਂਦਾ ਤੇ ਨਾ ਹੀ ਉਸ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਹੈਗੇ ਤੁਹਾਡੇ ਕੋਲ?
ਅ, ਬਿਲਕੁਲ ਜੀ, ਵੈਸੇ ਤਾਂ ਇਦਾਂ ਦੀ ਕੋਈ ਦਿੱਕਤ ਆਊਗੀ ਨਹੀਂ ਕਿਉਂਕਿ ਅ, ਇਹ ਬੋਰਡ ਸਾਰੇ ਸੈਂਟਰਾਂ ਤੇ ਲੱਗੇ ਹੋਏ ਨੇ, ਸੋ ਹਰ ਕੋਈ ਪੜ੍ਹਿਆ ਲਿਖਿਆ ਹੈ। ਤਾਂ ਉਸ ਤੋਂ ਇਲਾਵਾ ਸਾਡਾ ਹੈਲਪਲਾਈਨ ਨੰਬਰ ਸਾਰੇ ਕਿਤੇ ਦਿੱਤਾ ਹੁੰਦਾ। ਹੈਲਪਲਾਈਨ ਤੇ ਕੋਈ ਵੀ ਪੇਸ਼ੈਂਟ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਉਹ ਹੈਲਪਲਾਈਨ ਸਾਡਾ ਸੈਂਟਰ ਜੋ ਡੇਰਾ ਬਸੀ ਆ, ਉੱਥੇ ਟੀਮ ਹੈਗੀ ਹੈ, ਉਹ ਅਟੈਂਡ ਕਰਦੇ ਆ ਤੇ ਹੈਲਪਲਾਈਨ ਤੇ ਆਪਣਾ ਸੁਝਾਅ ਜਾਂ ਸ਼ਿਕਾਇਤ ਕੋਈ ਵੀ ਹੋਏ ਤਾਂ ਪੇਸ਼ੈਂਟ ਦਰਜ ਕਰਾ ਸਕਦਾ।
ਇੱਕ ਜਿਹੜਾ ਤੁਹਾਡਾ ਟੈਸਟ ਹੁੰਦਾ, ਉਹਦੀ ਰਿਪੋਰਟ ਅਗਲੇ ਦਿਨ ਆਉਂਦੀ ਹੈ ਜਾਂ ਫਿਰ ਰਾਤ ਨੂੰ ਆਉਂਦੀ ਹੈ।
ਜੀ।
ਕਈ ਵਾਰ ਅੱਜ ਬਹੁਤ ਸਾਰੇ ਟੈਸਟ ਜਿਹਨਾਂ ਦੀ ਰਿਪੋਰਟ ਨਾਲ ਦੀ ਨਾਲ ਦਿਖਾਣੀ ਹੁੰਦੀ ਹੈ, ਸੋ ਉਸ ਸੂਰਤ ਦੇ ਵਿੱਚ ਕੋਈ ਕੱਢ ਰਹੇ ਹੋ ਵੀ ਅੱਗੇ ਕੁਝ
ਵੀਰ ਜੀ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਇਹ ਕਮੈਂਟਾਂ 'ਚ ਵੀ ਸਾਨੂੰ ਆਇਆ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ। ਦੇਖੋ, ਮੈਂ ਸਮਝਦਾ ਜਿਹੜੇ ਐਮਰਜੈਂਸੀ ਟੈਸਟ ਜਦੋਂ ਪੇਸ਼ੈਂਟ ਐਡਮਿਟ ਹੈ, ਉਹ ਹੁੰਦੇ ਆ ਐਮਰਜੈਂਸੀ ਟੈਸਟ। ਇਸ ਤੋਂ ਇਲਾਵਾ ਤੁਸੀਂ ਬੁਖਾਰ ਦੇ ਟੈਸਟ ਵੀ ਲਾ ਲਓ, ਤਿੰਨ ਤੋਂ ਚਾਰ ਦਿਨ ਤੋਂ ਪਹਿਲਾਂ ਡਾਕਟਰ ਬੁਖਾਰ 'ਚ ਟੈਸਟ ਵੀ ਨਹੀਂ ਕਰਵਾਉਂਦਾ। ਤੇ ਜਿਹੜਾ ਟਾਈਫਾਇਡ ਹੈ, ਉਹ ਹਫਤੇ ਤੋਂ ਪਹਿਲਾਂ ਸਰੀਰ 'ਚ ਆਉਂਦਾ ਨਹੀਂ ਹੈ। ਤੇ ਉਸ ਤੋਂ ਬਾਅਦ ਜਿਹੜੇ ਲੀਵਰ ਦੇ, ਕਿਡਨੀ ਦੇ ਇਹ ਟੈਸਟ ਨੇ, ਇਹ ਕੋਈ ਵੀ ਐਮਰਜੈਂਸੀ ਟੈਸਟ ਨਹੀਂ ਹੈਗਾ। ਸਾਡੇ ਲਈ ਰਿਪੋਰਟ ਜਲਦੀ ਆਣੀ ਜ਼ਰੂਰੀ ਨਹੀਂ ਹੈ, ਪਰ ਚੰਗੇ ਡਾਕਟਰਾਂ ਦੀ ਚੰਗੀਆਂ ਮਸ਼ੀਨਾਂ ਤੇ ਹੋ ਕੇ ਉਹ ਰਿਪੋਰਟ ਰਿਲਾਇਬਲ ਹੋਏ, ਜਿਹਦੇ ਬੇਸ ਤੇ ਇਲਾਜ ਹੋਣਾ। ਜਿਵੇਂ ਹੁਣ ਅੱਗੇ ਅੱਗੇ ਪਲੇਟਲੈਟ ਚੱਲਦਾ, ਡੇਂਗੂ ਦਾ ਆਉਂਦਾ ਜਦੋਂ, ਡੇਂਗੂ ਦੇ ਸੀਜ਼ਨ ਦੇ ਵਿੱਚ ਕੀ ਹੁੰਦਾ, ਪਲੇਟਲੈਟ ਸੈੱਲ ਕੋਈ ਲੈਬ ਕਹਿ ਦਿੰਦੀ ਹੈ ਸੱਤਰ ਹਜ਼ਾਰ ਨੇ, ਕੋਈ ਉਸੇ ਪੇਸ਼ੈਂਟ ਦੀ ਕਹਿ ਦਿੰਦੇ ਲੈਬ ਕਿ ਡੇਢ ਲੱਖ ਨੇ। ਤਾਂ ਰੀਜ਼ਨ ਹੁੰਦਾ ਜੋ ਮਸ਼ੀਨ ਰਿਪੋਰਟ ਦਿੰਦੀ ਹੈ, ਉੱਥੇ ਫਲੈਗ ਦਿੰਦੀ ਹੈ ਕਿ ਇਹਦੀ ਸਲਾਈਡ ਬਣਾਉਣੀ ਜ਼ਰੂਰੀ ਹੈ। ਉਹ ਮਸ਼ੀਨ ਮੈਸੇਜ ਦਿੰਦੀ ਹੈ, ਅਲਾਰਮ ਦਿੰਦੀ ਹੈ। ਉਸ ਤੋਂ ਬਾਅਦ ਜੋ ਉਸ ਲੈਬ ਦਾ ਇੰਚਾਰਜ ਐਮਡੀ ਪੈਥੋਲੋਜਿਸਟ ਡਾਕਟਰ ਹੈ, ਜਿਹਨੂੰ ਮਾਹਿਰ ਹੈ ਇਸ ਕੰਮ ਦੇ ਵਿੱਚ, ਉਹ ਚੈੱਕ ਕਰਕੇ ਉਹ ਰਿਪੋਰਟ ਨੂੰ ਅਥੈਂਟਿਕ ਕਰਦਾ। ਸਮ ਟਾਈਮ ਇਹ ਵੀ ਹੁੰਦਾ ਕਿ ਮਸ਼ੀਨ ਦੀ ਰਿਪੋਰਟ ਪੰਜਾਹ ਹਜ਼ਾਰ ਹੁੰਦੀ ਹੈ ਤੇ ਐਕਚੁਅਲ 'ਚੋਂ ਕਲੰਪਸ ਹੁੰਦੇ ਆ ਤੇ ਰਿਪੋਰਟ ਡੇਢ ਲੱਖ ਹੁੰਦੀ ਹੈ। ਸੋ ਡੇਢ ਲੱਖ ਦੇ ਹਿਸਾਬ ਨਾਲ ਇਲਾਜ ਹੋਣਾ, ਪੰਜਾਹ ਹਜ਼ਾਰ ਦੇ ਹਿਸਾਬ ਨਾਲ ਨਹੀਂ। ਸੋ ਮਸ਼ੀਨ 'ਚ ਫੀਚਰ ਨੇ, ਉਹ ਦੱਸਦੀ ਹੈ ਤੇ ਉੱਥੇ ਡਾਕਟਰ ਉਸ ਲਈ ਰਿਸਪੌਂਸੀਬਲ ਹੈ। ਸੋ ਇਸੇ ਕਰਕੇ ਇੱਕ ਲੈਬ ਦੇ ਵਿੱਚ ਡਾਕਟਰ ਹੁੰਦਾ ਹੈ ਤਾਂ ਕਿ ਆਪਾਂ ਇਲਾਜ ਵੀ ਜਦੋਂ ਕਰਾਉਂਦੇ ਆ ਤਾਂ ਕੰਪਾਊਂਡਰ ਤੋਂ ਜਾਂ ਫਿਰ ਜਦੋਂ ਨਰਸਿੰਗ ਸਟਾਫ ਹੈ, ਡਰਿਪ ਤਾਂ ਲਾ ਲੈਂਦੇ ਹਾਂ, ਪਰ ਇਲਾਜ ਡਾਕਟਰ ਹੀ ਕਰਦਾ ਹੈ। ਇਸ ਲਈ ਲੈਬ ਚਲਾਉਣ ਲਈ ਮਾਹਿਰ ਡਾਕਟਰਾਂ ਦੀ ਬਹੁਤ ਜ਼ਰੂਰਤ ਹੈ ਤਾਂ ਜੋ ਡਾਕਟਰਾਂ ਦੀ ਦੇਖ ਰੇਖ 'ਚ ਹੀ ਟੈਸਟ ਹੋਣ।
ਕੈਂਸਰ ਬੜੀ ਵੱਡੀ ਸਮੱਸਿਆ ਹੈ ਕੈਂਸਰ ਹੁਣ ਸਮਾਜ ਦੀ। ਉਹਦੇ ਲਈ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਸੈਂਤੀ ਟੈਸਟ ਹੈ, ਉਹ ਫ੍ਰੀ ਆਫ ਕਾਸਟ ਕੀਤੇ ਜਾਣਗੇ।
ਜੀ।
ਇਹ ਕਿਸ ਤਰ੍ਹਾਂ ਦੇ ਟੈਸਟ ਹੋਣਗੇ, ਥੋੜਾ ਜਿਹਾ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਜਦੋਂ ਵੀ ਬਾਈ ਉਹ ਬਿਮਾਰੀ ਹੋ ਜਾਂਦੀ ਹੈ ਕੈਂਸਰ, ਉਸ ਤੋਂ ਪਹਿਲਾਂ ਹਰ ਵਾਰ ਕੀਮੋਥੈਰੇਪੀ ਹੋਣੀ ਹੈ, ਜਾਂ ਓਰਲ ਹੋਣੀ ਹੈ ਜਾਂ ਇੰਜੈਕਟੇਬਲਸ ਹੋਣੀ ਹੈ। ਉਸ ਤੋਂ ਪਹਿਲਾਂ ਉਹਨਾਂ ਦੇ ਸਾਈਡ ਇਫੈਕਟ ਹੁੰਦੇ ਆ, ਉਹਨਾਂ ਨੂੰ ਦੇਖਣ ਲਈ ਡਾਕਟਰ ਹਰ ਵਾਰ ਇਹ ਟੈਸਟ ਲਿਖਦਾ ਹੀ ਲਿਖਦਾ। ਇਹ ਅਸੀਂ ਆਪਾਂ ਇੱਕਦਮ ਸ਼ੁਰੂ ਨਹੀਂ ਕੀਤਾ। ਸਾਡੇ ਜਿਵੇਂ ਮਾਨਸਾ ਬੈਲਟ 'ਚ ਵੀ ਸੈਂਟਰ ਨੇ, ਪੂਰੇ ਪਟਿਆਲੇ ਪੰਜਾਬ ਤੱਕ, ਇੱਧਰ ਆਪਣਾ ਤੁਹਾਡੇ ਜਲੰਧਰ ਤੱਕ ਸੈਂਟਰ ਨੇ, ਪੂਰੀ ਫਤਿਹਗੜ੍ਹ ਸਾਹਿਬ ਬੈਲਟ 'ਚ ਸੈਂਟਰ ਨੇ। ਤੁਸੀਂ ਪੇਸ਼ੈਂਟ ਦੇਖਦੇ ਸੀ ਵੀ ਪੇਸ਼ੈਂਟ ਬਹੁਤ ਆਉਂਦੇ ਸੀ। ਜਿਹੜੇ ਪੇਸ਼ੈਂਟ ਆਉਂਦੇ ਸੀ, ਉਹਨਾਂ ਕੋਲ ਪੰਜ ਸੌ ਸੱਤ ਸੌ ਰੁਪਏ ਵੀ ਨਹੀਂ ਹੁੰਦੇ ਸੀ ਟੈਸਟ ਨੂੰ ਕਰਾਉਣ ਲਈ, ਤੇ ਉੱਥੇ ਵੀ ਉਹ ਗੁਜ਼ਾਰਿਸ਼ ਕਰਦੇ ਸੀ ਵੀ ਸਾਡੇ ਫ੍ਰੀ ਹੋ ਜਾਣ। ਗੁਰਦੁਆਰਾ ਸਾਹਿਬ ਕਮੇਟੀ ਦੇ ਪ੍ਰਧਾਨ ਸਾਹਿਬ ਕੋਲ ਜਾਂਦੇ ਸੀ। ਤਾਂ ਅਸੀਂ ਇਹ ਉਪਰਾਲਾ ਉਹਨਾਂ ਲੋਕਾਂ ਲਈ ਬਿਲਕੁਲ ਫ੍ਰੀ ਕਰਤਾ ਹੈ, ਤਾਂ ਜਿਹੜੇ ਸੀਬੀਸੀ ਦਾ ਟੈਸਟ, ਐਲਐਫਟੀ ਦਾ ਟੈਸਟ ਤੇ ਕੇਐਫਟੀ ਦਾ ਟੈਸਟ, ਇਹ ਬਿਲਕੁਲ ਫ੍ਰੀ ਕੀਤੇ ਜਾਣਗੇ। ਉਸ ਤੋਂ ਇਲਾਵਾ ਜਿਹੜੇ ਕੈਂਸਰ ਮਾਰਕਰ ਟੈਸਟ ਵੀ ਨੇ, ਤੁਸੀਂ ਦੇਖੋਗੇ ਜਿਵੇਂ ਸੀਏ ਮਾਰਕਰ ਹੈ, ਜਿਹੜੇ ਹੁੰਦਾ ਕਿ ਡਾਇਗਨੋਸ ਕਰਨ ਲਈ ਟੈਸਟ ਹੁੰਦੇ ਆ। ਇਹ ਤਾਂ ਬਿਮਾਰੀ ਜਿਹਨੂੰ ਹੋ ਗਈ ਹੈ, ਉਸ ਤੋਂ ਪਹਿਲਾਂ ਦੇ ਟੈਸਟ ਨੇ। ਜਿਹੜੇ ਦੂਜੇ ਟੈਸਟ ਵੀ ਨੇ, ਉਹ ਵੀ ਸਾਡੇ ਡੇਢ ਸੌ ਤੇ ਦੋ ਸੌ ਰੁਪਏ 'ਚ ਹੋ ਜਾਂਦੇ ਆ, ਕਿ ਬਾਜ਼ਾਰ 'ਚ ਉਹ ਟੈਸਟ ਹਜ਼ਾਰ ਰੁਪਏ ਦਾ ਹੁੰਦਾ।
ਸੋ ਇਹ ਆਮ ਨਾਰਮਲ ਪਰਿਵਾਰਾਂ ਦੀ ਵੀ ਕਮਰ ਤੋੜ ਦਿੰਦੇ ਆ। ਸੋ ਤੁਹਾਡੇ ਚੈਨਲਾਂ ਰਾਹੀਂ ਦੇਖ ਰਹੀ ਸੰਗਤ ਨੂੰ ਮੈਂ ਅਪੀਲ ਕਰਦਾ, ਇਹ ਨਾ ਸਾਡੇ ਕਰਕੇ ਤੇ ਨਾ ਪੱਤਰਕਾਰ ਭਾਈਚਾਰੇ ਕਰਕੇ, ਇਹ ਹਰ ਇੱਕ ਉਸ ਮਰੀਜ਼ ਲਈ ਜਿਹੜਾ ਕਿਤੇ ਘਰ ਕੋਈ ਪੇਸ਼ੈਂਟ ਹੈਗਾ, ਜੇ ਕੋਈ ਦਾਖਲ ਹੈ, ਤੁਸੀਂ ਆਪ ਦਾ ਦਸਵੰਧ ਕੱਢ ਕੇ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਉਪਰਾਲੇ ਦਾ ਹਰ ਕੋਈ ਫਾਇਦਾ ਲੈ ਸਕੇ, ਕਿਸੇ ਦੀ ਜ਼ਰੂਰ ਕੀਮਤੀ ਜਾਨ ਤੇ ਪੈਸਾ ਆਪਾਂ ਬਚਾ ਸਕੀਏ।
ਤਾਂ ਫੰਡਿੰਗ ਵਾਲਾ ਸਿਸਟਮ ਵੀ ਹੈਗਾ ਕਿ ਫੰਡ ਵੀ ਡੋਨੇਟ ਕਰਦੇ ਹੋ ਜਾਂ ਇਸ ਨੂੰ ਕਿਸ ਤਰ੍ਹਾਂ ਤੁਸੀਂ ਰਨ ਕਰਦੇ ਹੋ?
ਇਹ ਸਸਟੇਨੇਬਲ ਮਾਡਲ ਬਣਾਇਆ ਜੀ, ਜਿਵੇਂ ਬਜ਼ੁਰਗ ਕਹਿੰਦੇ ਖੂਹ ਦੀ ਮਿੱਟੀ ਖੂਹ ਨੂੰ ਲਾਉਂਦੇ ਆ। ਸੋ ਇਹਦੇ ਨੂੰ ਦੇਖੋ, ਨੀਅਤ ਚੰਗੀ ਹੋਏ ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ। ਜੇ ਤੁਹਾਡੀ ਨੀਅਤ ਸਾਫ਼ ਹੈ ਤਾਂ ਦਸ ਰੁਪਏ ਦੀ ਸ਼ੂਗਰ ਕਰਕੇ ਵੀ ਤੁਸੀਂ ਵੀਹ ਰੁਪਏ ਦਾ ਕੋਲੇਸਟ੍ਰੋਲ ਕਰਕੇ ਵੀ ਇਹ ਟੈਸਟ ਲੋਕਾਂ ਨੂੰ ਫ੍ਰੀ ਦੇ ਸਕਦੇ ਹੋ। ਪਰ ਇਹ ਇੱਕ ਸੇਵਾ ਮਾਡਲ ਹੈ। ਪਰ ਜਦੋਂ ਕਾਰਪੋਰੇਟ ਮਾਡਲ ਹੁੰਦਾ, ਕਾਰਪੋਰੇਟ ਮਾਡਲ 'ਚ ਫਿਰ ਤੁਹਾਨੂੰ ਪਤਾ ਪੈਸਾ ਹੀ ਸਭ ਕੁਝ ਹੁੰਦਾ। ਜੋ ਸਾਡੀਆਂ ਲੈਬ 'ਚ ਮਸ਼ੀਨਾਂ ਵੀ ਨੇ, ਉਹ ਇੱਕ ਵੀ ਮਸ਼ੀਨ ਚਾਈਨੀਜ਼ ਨਹੀਂ ਹੈ, ਵਰਲਡ ਦੀਆਂ, ਦੁਨੀਆ ਦੀਆਂ ਬਿਹਤਰੀਨ ਮਸ਼ੀਨਾਂ ਔਰ ਮਤਲਬ ਗੋਲਡ ਸਟੈਂਡਰਡ ਮਸ਼ੀਨਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਲੱਗੀਆਂ ਹੋਈਆਂ ਨੇ। ਜਿਵੇਂ ਸ਼ੂਗਰ ਦਾ ਟੈਸਟ ਐਚ ਬੀ ਏ one ਸੀ ਹੈ, ਆਹ ਟੈਸਟ ਅਸੀਂ ਡੇਢ ਸੌ ਰੁਪਏ ਦਾ ਕਰਦੇ ਹਾਂ।
ਕੋਈ ਐਨ ਜੀ ਓ ਦੇ ਨਾਲ ਜੁੜਨਾ ਚਾਹੇ ਇਸ ਚੀਜ਼ ਨੂੰ ਲਈ, ਇਸ ਪ੍ਰੋਜੈਕਟ ਨੂੰ ਲੈ ਕੇ?
ਬਿਲਕੁਲ ਜੀ, ਮੈਂ ਸਭ ਤੋਂ ਪਹਿਲਾਂ ਪੂਰੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਜ਼ ਦਾ ਬਹੁਤ ਧੰਨਵਾਦ ਕਰਦਾ, ਪੰਜਾਬ ਦੀ ਸਾਰੀ ਕਮੇਟੀਜ਼ ਦਾ, ਪਟਿਆਲੇ ਦੀ ਕਮੇਟੀਜ਼ ਦਾ ਤੇ ਵੱਖ-ਵੱਖ ਐਨ ਜੀ ਓ ਦਾ, ਜੋ ਆਲਰੇਡੀ ਸਾਡੇ ਨਾਲ ਮਿਲ ਕੇ ਇਸ ਉਪਰਾਲੇ ਲਈ ਸਾਨੂੰ ਗੁਰਦੁਆਰਾ ਸਾਹਿਬ ਸੇਵਾ ਕਰਨ ਦਾ ਮੌਕਾ ਦਿੱਤਾ, ਸਪੇਸ ਦਿੱਤੀ ਤੇ ਸਾਨੂੰ ਬੜਾ ਮਾਣ ਸਤਿਕਾਰ ਵੀ ਦਿੰਦੇ ਆ ਤੇ ਇਸ ਉਪਰਾਲੇ ਨਾਲ ਖੜ੍ਹੇ। ਤੇ ਹੋਰ ਵੀ ਜੋ ਵੀ ਐਨ ਜੀ ਓ ਜਾਂ ਫਿਰ ਗੁਰਦੁਆਰਾ ਕਮੇਟੀਜ਼ ਜਾਂ ਕੋਈ ਵੀ ਸੰਸਥਾ ਨਾਲ ਮਿਲ ਕੇ ਇਸ ਉਪਰਾਲੇ ਸਾਡਾ ਸਾਥ ਦੇਣਾ ਚਾਹੁੰਦੇ ਆ ਤਾਂ ਉਹਨਾਂ ਦਾ ਸਵਾਗਤ ਹੈ, ਸਾਡੇ ਨਾਲ ਕੰਟੈਕਟ ਕਰ ਸਕਦੇ ਨੇ।
ਸਰ, ਟੈਸਟਾਂ ਦੀ ਗੱਲ ਕੀਤੀ, ਆਉਣ ਦੇ ਕੋਈ ਵਾਧਾ ਵੀ ਕੀਤਾ ਜਾਵੇ, ਕੋਈ ਓਪੀਡੀ ਵਗੈਰਾ ਵੀ ਸ਼ੁਰੂ ਕੀਤੀ ਜਾਵੇਗੀ ਇਹਦੇ ਵਿੱਚ?
ਆ ਬਿਲਕੁਲ ਜੀ, ਹੁਣ ਜਿਵੇਂ ਆਪਾਂ ਡੈਂਟਲ ਦੇ ਦੋ ਕਲੀਨਿਕ ਲਾਏ ਆ, ਤਾਂ ਇੱਦਾਂ ਡੈਂਟਲ ਦੇ ਵਿੱਚ ਤੇ ਵੱਖ-ਵੱਖ ਜ਼ਰੂਰਤ ਹੈ ਆਪਾਂ ਨੂੰ ਸਕਰੀਨਿੰਗ ਕਰਨ ਦੀ, ਤਾਂ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਹਲੇ ਵੀ ਕੈਂਪ ਲਾ ਰਹੇ ਹਾਂ। ਹੁਣ ਤਿੰਨ ਤਰੀਕ ਨੂੰ ਮੇਰੇ ਖੁਦ ਆਪ ਦਾ ਜਨਮ ਦਿਨ ਆ, ਆਪਣੇ ਪਿੰਡ 'ਚ ਕੈਂਪ ਲੱਗਿਆ ਲਾਣ। ਉੱਥੇ ਜਿਹੜੀ ਬਿਮਾਰੀ ਨਾ ਹੋਏ, ਦੇਖੋ ਇਹ ਤਾਂ ਜੋ ਹੋ ਗਈ ਉਹਦਾ ਇਲਾਜ ਤਾਂ ਹੋਣਾ ਹੀ ਹੈ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬਿਮਾਰੀ ਜਿਹੜੀ ਕਿਡਨੀਆਂ ਨਾਲ ਪੀੜਤ ਪੇਸ਼ੈਂਟ ਨੇ ਵੀ ਉਹ ਡਾਇਲਸਿਸ ਵੱਲ ਜਾਣੇ ਨਾ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਆਪਾਂ ਪ੍ਰੀ ਜਿਹੜੇ ਪ੍ਰੀਵੈਂਸ਼ਨ ਦੇ ਤੌਰ 'ਤੇ ਟੈਸਟ ਕਰਨੇ ਆ, ਕੈਂਪ ਲਗਾ ਕੇ ਉਹਨਾਂ ਨੂੰ ਸਕਰੀਨਿੰਗ ਕੀਤੀ ਜਾਏ। ਸੋ ਅਸੀਂ ਕੀਤਾ ਹੈ ਤੇ ਉਹਦੇ 'ਚ ਬਹੁਤ ਡਾਇਗਨੋਸ ਵੀ ਨਿਕਲੇ ਨੇ। ਜਿਹੜੇ ਪੇਸ਼ੈਂਟ ਮਤਲਬ ਜਿਨ੍ਹਾਂ ਦਾ ਕ੍ਰੀਏਟਿਨਿਨ ਹਾਈ ਆਇਆ, ਸਮੇਂ ਸਿਰ ਉਹਨਾਂ ਨੂੰ ਡਾਇਗਨੋਸ ਹੋ ਗਿਆ, ਇਲਾਜ ਮਿਲ ਗਿਆ ਉਹਨਾਂ ਨੂੰ ਤੇ ਅੱਜ ਉਹ ਠੀਕ ਨੇ ਪੇਸ਼ੈਂਟ। ਸੋ ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਕੈਂਸਰ ਨਾਲ ਪੀੜਤ ਪੇਸ਼ੈਂਟ ਨੇ, ਭਾਵੇਂ ਉਹ ਕਿਡਨੀਆਂ ਦੀ ਪ੍ਰੋਬਲਮ ਨਾਲ ਜਾਂ ਲੀਵਰ ਨਾਲ, ਹੈ ਨਾ। ਜਿਵੇਂ ਹੁਣ ਜੋ ਸ਼ੂਗਰ ਦਾ ਪੇਸ਼ੈਂਟ ਹੈ, ਆਮ ਤੌਰ 'ਤੇ ਸ਼ੂਗਰ ਦੇ ਮਰੀਜ਼ਾਂ ਲਈ ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿ ਉਹ ਕੇਵਲ ਸ਼ੂਗਰ ਦੀ ਦਵਾਈ ਖਾਈ ਜਾਂਦੇ ਆ ਤੇ ਜਾਂ ਫਿਰ ਸ਼ੂਗਰ ਹੀ ਟੈਸਟ ਕਰਾਉਂਦੇ ਆ, ਜਾਂ ਕੋਈ ਚੰਗਾ ਐਂਡੋਕ੍ਰਿਨੋਲੋਜਿਸਟ ਮਿਲ ਜੇ ਤਾਂ ਖੁਸ਼ਕਿਸਮਤ ਹੈ, ਜਾਂ ਕਿਸੇ ਨੂੰ ਨੌਲੇਜ ਨਹੀਂ ਵੀ ਹੁੰਦੀ ਤਾਂ ਉਹ ਜਦੋਂ ਟੈਸਟ ਕਰਾਈ ਜਾਂਦੇ ਆ ਤਾਂ ਉਹਦੇ ਵਿੱਚ ਨਾ ਸ਼ੂਗਰ ਆਪਣਾ ਲੀਵਰ ਦੇ ਟੈਸਟ ਕਦੇ ਕਰਾਉਂਦੇ ਆ ਤਾਂ ਨਾ ਕਿਡਨੀ ਦੇ। ਸੋ ਉਹਨਾਂ ਲਈ ਇੱਕ ਮੈਸੇਜ ਜ਼ਰੂਰ ਹੈ ਵੀ ਆਪ ਦੇ ਹਰ ਛੇ ਮਹੀਨੇ ਦੇ ਬਾਅਦ ਤੁਸੀਂ ਆਪਦੇ ਕਿਡਨੀਆਂ ਦੇ ਟੈਸਟ ਤੇ ਲੀਵਰ ਦੇ ਟੈਸਟ ਜ਼ਰੂਰ ਕਰਾਇਆ ਕਰੋ, ਕਿਉਂਕਿ ਜਿਹੜੀ ਤੁਹਾਡੀ ਮੈਟਫੋਰਮਿਨ ਦਵਾਈ ਚੱਲਦੀ ਆ ਇਹਦੇ ਬਹੁਤ ਸਾਈਡ ਇਫੈਕਟ ਨੇ, ਇਹ ਕਿਡਨੀਆਂ ਨੂੰ ਖਰਾਬ ਕਰਦੀ ਹੈ ਜਦੋਂ ਓਵਰਡੋਜ਼ ਚੱਲਦੀ ਹੈ ਇਹਦੀ। ਸੋ ਉਹਦੇ ਨਾਲ ਨਾਲ ਜੋ ਬਜ਼ੁਰਗ ਗੋਡੇ ਦਰਦ, ਲੱਤਾਂ ਦਰਦ, ਪੇਨ ਕਿਲਰ ਮੈਡੀਸਿਨ ਖਾਂਦੇ ਆ, ਉਹਨਾਂ ਨੂੰ ਵੀ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇਹ ਦਵਾਈਆਂ ਹੀ ਨੁਕਸਾਨ ਕਰਦੀਆਂ। ਅਸੀਂ ਕਿਸਾਨ ਅੰਦੋਲਨ ਦੌਰਾਨ ਦੇਖਿਆ, ਜਦੋਂ ਉੱਥੇ ਵੀ ਅਸੀਂ ਸੇਵਾ ਕੀਤੀ, ਉਦੋਂ ਵੀ ਟੈਸਟ ਕਰਦੇ ਹੁੰਦੇ ਸੀ ਤਾਂ ਉਹਦੇ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਆਉਂਦੀ ਸੀ, ਕਹਿੰਦੇ ਅਸੀਂ ਤਾਂ ਕਦੇ ਟੈਸਟ ਹੀ ਨਹੀਂ ਕਰਾਏ। ਸੋ ਅਵੇਅਰਨੈਸ ਦੀ ਕਮੀ ਵੀ ਹੈਗੀ ਹੈ, ਸੋ ਲੋਕਾਂ ਨੂੰ ਆ ਵੀ ਜਾਗਰੂਕ ਹੋਣਾ ਜ਼ਰੂਰੀ ਹੈ। ਉਹਦੇ ਲਈ ਵੀ ਅਸੀਂ ਕੈਂਪਾਂ ਦੇ ਵਿੱਚ ਜਾ ਕੇ ਜਦੋਂ ਜਦੋਂ ਕੈਂਪ ਲਾਉਂਦੇ ਹਾਂ ਤਾਂ ਇਸ ਚੀਜ਼ ਬਾਰੇ ਜਾਗਰੂਕ ਕਰਦੇ ਹਾਂ।